ਜੇ ਉਹ ਰਾਤ ਨੂੰ, ਜੇ ਉਹਨਾਂ ਨੇ ਆਣ ਕੇ ਲੱਗੇ, ਤੂੰ ਇੱਥੋਂ ਹੀ ਕਰਨ ਲੱਗ ਪਈ ਇੱਧਰ। ਜਿੱਥੋਂ ਤੱਕ ਤੇਰਾ ਹੱਥ ਆਉਂਦਾ ਨਾ, ਇੱਥੋਂ ਹੀ ਪਿਛਾਂਹ ਨੂੰ ਕਰਨੀ।
ਇਹੀ ਹੁਣ ਇੱਕ ਇਹਦੇ ਬਰਾਬਰ ਉਹਨੂੰ ਕਰਾਂਗਾ।
ਹਾਂ?
ਉਹਨੂੰ ਕਰੂੰਗਾ ਇਹਦੇ ਬਰਾਬਰ।
ਮਿਸਤਰੀ ਕਿੱਥੋਂ ਆਇਆ?
ਤਾਜ ਮਹਿਲ ਨਹੀਂ ਬਣਾਇਆ ਸੀ ਜਿਨ੍ਹਾਂ ਦੇ ਹੱਥ ਵੱਢ ਤੇ? ਇੱਕ ਭੱਜ ਗਿਆ ਸੀ, ਉਹ ਅੱਜ ਲਾਇਆ ਸੀ।
ਉਹਨੇ ਹੱਥ ਨਵੇਂ ਲਵਾ ਲਏ।
ਲੈ ਲਿਆ। ਆਪਾਂ ਨਾ ਆਹ ਸ਼ੈੱਡ ਪਾਉਣਾ ਨਿੱਕਾ। ਤੇ ਮੈਂ ਆਇਆ ਸੀ ਘਰੇ ਦੋ ਦਿਨ, ਵੱਡੇ ਬੇਲੀ ਨੂੰ ਵੀ ਛੁੱਟੀਆਂ ਸੀ। ਮਿਸਤਰੀ ਨਹੀਂ ਮਿਲਿਆ। ਲੋਹੜੀ ਦੀ ਤੇ ਮਾਘੀ ਦੀਆਂ ਛੁੱਟੀਆਂ, ਸਾਰੇ ਮਿਸਤਰੀ ਕੀਤੀ ਬੈਠੇ ਨੇ। ਫਿਰ ਮੈਂ ਕਿਹਾ ਆਪਾਂ ਆਪ ਕੋਸ਼ਿਸ਼ ਕਰਦੇ ਆਂ ਵੀ ਕੀ ਬਣਦਾ ਆ। ਮਿਸਤਰੀ ਵੀ ਆਪਣੇ ਵਰਗੇ ਹੀ ਨੇ। ਆਪਾਂ ਪਾਉਣਾ ਆਪ ਹੀ ਗਾਡਰ ਸ਼ੈੱਡ। ਤੇ ਫਿਰ ਅਣਜਾਣ ਬੰਦਾ ਅਣਜਾਣ ਹੀ ਹੁੰਦਾ। ਪੈੜ ਲਾ ਲਈ ਆ, ਉਧਰੋਂ ਮੇਰੇ ਪੈੜ ਘਟ ਗਈ ਏ। ਉਧਰੋਂ ਪੈੜ ਘਟ ਗਈ ਆ। ਹੁਣ ਗਾਡਰ ਉਧਰ ਤੋਰ ਕੇ ਤੇ ਇਧਰੋਂ ਗਾਡਰ ਬੰਨ੍ਹਿਆ ਆ ਵੀ ਉਧਰੋਂ ਗਾਡਰ ਚੁੱਕਿਆ ਨਾ ਜਾਵੇ। ਤੇ ਬਾਕੀ ਆਪਾਂ ਮੈਂ ਲਾਉਂਦਾ ਆ, ਕੋਈ ਇੱਕ ਇੱਕ ਦੋ ਵਾਰ ਲਾਉਣੇ ਆ, ਚੱਲ ਵੇਹਨੇ ਕੀ ਬਣਦਾ ਆ। ਮਸਾਲਾ ਆਪਣਾ ਬਣਿਆ ਪਿਆ ਆ। ਚੱਲ ਲਿਆ ਮੇਰਾ ਪੁੱਤ ਮਹਿਕ।
ਫੀਤਾ ਪਹਿਲੋਂ ਲਾ ਲਾ, ਫਿਰ ਕਿੱਥੇ ਤੱਕ ਆਉਣਾ?
ਫੀਤਾ ਹੀ ਕਰਨਾ ਹੈ।
ਇਧਰੋਂ ਆ ਗਿਆ 50।
ਨਹੀਂ, ਲੋੜ ਹੀ ਨਹੀਂ ਮੈਨੂੰ, ਵੱਲ ਏ ਸਾਰਾ ਹੀ ਤੇ। ਜੇ ਆਪਾਂ ਸ਼ੈੱਡ ਬਣਾ ਲਿਆ ਨਾ, ਫਿਰ ਆਪਾਂ ਘਰ ਵੀ ਆਪੇ ਪਾ ਲੈਣਾ। ਵੇਖੀ ਚੱਲਿਆ ਜੇ ਆਪਾਂ ਕਿਵੇਂ ਰੰਗ ਬੰਨ੍ਹਦੇ ਆ।
ਚਲੋ ਮੈਂ ਇੱਥੇ ਬਹਿ ਕੇ ਵੇਹਣਾ ਤੁਹਾਨੂੰ ਕਿਵੇਂ ਤੁਸੀਂ ਲਾਉਂਦੇ ਜੇ।
ਇੱਥੇ ਕਿੱਥੇ ਨਿਸ਼ਾਨੀ ਲਾਈ?
ਉਹੀ ਆ, ਤੈਨੂੰ ਮੈਂ ਆਖਿਆ ਇੱਧਰ ਅਗਲੇ ਪਾਸੇ ਆ ਨਿਸ਼ਾਨੀ ਤੁਹਾਡੀ।
ਨਹੀਂ ਦਿਸੀ।
ਉਹੀ ਆ, ਆਖਿਆ ਮੈਂ ਫੀਤਾ ਦਾ ਵੇਖ ਮਾਰ ਕੇ ਫਿਰ ਵੇਖ ਲਓ ਕਿੱਥੇ ਕੱਲ ਫੜ ਕੇ।
ਸਾਡੀਆਂ ਤਾਂ ਨਿਸ਼ਾਨੀਆਂ ਵੀ ਘੁੱਚੀ ਜਾਂਦੀਆਂ ਤੇ ਅਸੀਂ ਕੀ ਦੱਸ ਕੰਮ ਕਰਨਾ ਏ। ਲਿਆ ਏ।
ਆ ਬੱਠਲ ਵੀ ਘੁਸ ਚੱਲਿਆ ਸੀ।
ਲਿਆਓ ਥੋੜਾ ਜਿਹਾ ਤੇਲ ਲਿਆਓ, ਨੀਚ ਪਾਈਏ। ਸੁੱਕਾ ਮਸਾਲਾ ਲੈ ਆਇਆ।
ਪਾਣੀ ਪਾ ਲਾ।
ਪਾਣੀ ਲਿਆ। ਪਾਣੀ ਹੋਰ ਲਿਆ ਪਿੰਦਰ, ਉੱਥੋਂ ਭਰ ਕੇ ਬਾਲਟੀ ਦੇ। ਤਾਂ ਬੁੱਝੀ ਜਾਏ। ਮੈਂ ਕਿਹਾ ਆਹ ਹੀ ਚਲਾਉਣਾ ਔਖਾ ਆ, ਜੇ ਆਪਾਂ ਇਹ ਚਲਾ ਲਿਆ ਨਾ, ਫਿਰ ਆਪਾਂ ਹੋ ਜਾਵਾਂਗੇ ਕਾਮਯਾਬ।
ਇੱਧਰ ਤੂੰ ਇਹ ਪੈਰ ਨਿੱਕੀ ਬਾਲਟੀ ਲੈ।
ਇਹ ਫੜਾ ਇੱਟਾਂ।
ਇਹ ਦੁਆ ਕਰ ਲਦਾ ਥੱਪ ਇੱਕ ਹੋਰ ਇੰਜ ਕਰਕੇ ਲਾ ਲਾ, ਚੱਲ ਜਿੱਥੇ ਤੱਕ ਲੱਗਦੀ ਏ ਲਾ ਦੇ ਇੱਕ। ਇਹ ਜਿੱਥੇ ਇਹ ਤੋਂ ਅਗਾਂਹ ਇੱਕ ਇੱਟ ਰੱਖ ਸਕਣਾ ਹੋਰ?
ਮੈਂ ਗਾਂਹ ਬੁਰਜੀ ਤੱਕ ਹੀ। ਸਤਨਾਮ ਸ੍ਰੀ ਵਾਹਿਗੁਰੂ।
ਮੈਂ, ਤੁਸੀਂ ਸੁਣਾਓ ਆਪਣੇ।
ਹੋਰ ਸੁਣਾ ਭਾਊ, ਕੀ ਹਾਲ ਏ? ਹੋਰ ਕੋਈ ਨਹੀਂ, ਆ ਸ਼ੈੱਡ ਹੀ ਬਸ ਇੰਨਾ ਕੁ ਪਾਉਣਾ ਗਾ। ਲਾ ਦਿਆਂ ਆਪ ਹੀ ਮੈਂ। ਦੱਸੀਂ ਨਾ ਮੇਰਾ ਭਾਊ ਕਿਸੇ ਨੂੰ। ਪਹਿਲਾ ਮਿਸਤਰੀ ਏ ਜਿਹੜਾ ਕੰਧ ਤੇ ਪੈਰ ਰੱਖ ਕੇ ਇੱਟ ਲਾਉਂਦਾ ਏ। ਕੀ ਕਿਹਾ ਮਾਤਾ?
ਇਹ ਦੱਸ ਵੀ ਆਪਾਂ, ਹੈਂ ਵੀ ਬਾਹਰਲੇ ਪਾਸੇ ਤਰਤੀਬ ਜਿਹੀ ਕਰਨੀ ਸੀ ਨਾ।
ਹਾਂ।
ਓਏ।
ਸਤਿ ਸ੍ਰੀ ਅਕਾਲ। ਪਹਿਲੀ ਵਾਰ ਆਈ ਹੈ?
ਹੋਰ।
ਹਾਂ।
ਐਵੇਂ ਹੀ ਖੇਤ। ਇਹ ਹੁਣ ਕੀ ਸ਼ੈੱਡ ਬਣਾਉਣਾ ਇੱਥੇ?
ਹਾਂ।
ਓ ਯਾਰ, ਥੱਲੇ ਨਾ ਖੱਟਾ ਧਾਗਾ ਪਿਆ।
ਦਿਹਾੜੀਏ ਨੂੰ ਸਾਡੇ ਦਿਹਾੜੀ ਨੂੰ ਦੇਣੀ ਪੈਂਦੀ। ਠੇਕੇ ਤੇ ਕੰਮ ਕਰਨਾ।
ਫ੍ਰੀ ਦੇ ਤੁਹਾਨੂੰ ਦਿਹਾੜੀ ਲੱਭੇ ਹੁਣ ਛੁੱਟੀ।
ਫ੍ਰੀ ਦੇ ਕੋਈ ਨਹੀਂ ਦੇ। ਤੇ ਮਹਿੰਗੇ ਬੜੇ ਪੈਂਦੇ ਆ। ਸਾਨੂੰ ਪਤਾ।
ਅਸੀਂ ਤੇਰਾ ਕੀ ਸੋਨਾ ਖੋਹ ਲਿਆ ਜਾਂ ਮੰਗ ਲਿਆ?
ਚਾਚਾ।
ਯਾਰ, ਇਹ ਤਾਂ ਬਾਲਟੀ ਬੜੀ ਛੋਟੀ ਏ। ਲਾਈਟ ਆਵੇ ਤਾਂ ਮੈਂ ਤਰੋਂ।
ਆਪਾਂ ਨੂੰ ਆਂਦੇ।
ਲਾਈਟ ਆਵੇ ਬਾਬਾ।
ਹੈ ਬੱਬੂ।
ਕੀ ਹਾਲ ਆ?
ਦੋ ਇੱਟਾਂ ਲੱਗੀਆਂ।
ਉਹ ਇੱਕ ਅਖਾਣ ਜਿਹਾ ਕਿਹੜਾ ਹੈਗਾ, ਇਹ ਜੱਟਾਂ ਦਾ ਮੁੰਡਾ ਗਾਉਣ ਲੱਗਿਆ। ਕੀ ਆਂਹਦੇ ਹੁੰਦੇ, ਬਣਾ ਲਈ ਤੂੰਬੀ। ਲਿਆ ਵੀ ਜਵਾਨਾ, ਇੱਟਾਂ ਫੜਾਈ ਆ ਦਵਾ ਦਵ, 2,500 ਇੱਟ ਲਾਉਣੀ ਸ਼ਾਮ ਤੱਕ ਆਪਾਂ।
ਮੈਂ 2500 ਲਾਉਣਾ।
ਐ ਪਾਣੀ ਨਾ ਪਾ, ਬਾਲਟੀ ਪਾਣੀ ਭਰ ਲਾ ਤੇ ਵਿੱਚ ਇੱਟਾਂ ਸੱਟ ਲਓ ਤੇ ਕੱਢੀ ਜਾਵੋ।
ਐਵੇਂ ਇੱਟਾਂ ਪੂਰੀਆਂ ਕਰ ਹੀ ਲਊ।
ਪਾਣੀ ਤੁਹਾਡਾ ਐਵੇਂ।
ਹੋਰ ਵੇਖ ਲਓ।
ਹਾਂ।
ਦੁਨੀਆ ਬੜੀ ਸਿਆਣੀ ਇੱਕ ਤਾਂ।
ਸਿਆਣੀ ਨਹੀਂ ਗੀ, ਪਾਣੀ ਤੁਹਾਡਾ ਮੁੜ ਕੇ ਤੁਹਾਨੂੰ ਲੱਭਣਾ ਨਹੀਂ।
ਚਾਚਾ ਜਲਦੀ, ਵਿਹਲੇ ਹੋਣਾ ਏ ਰਾਤ ਨੂੰ।
ਸ਼ੈੱਡ ਪਾ।
ਵੇ ਚਾਹ ਰੱਖ ਕੇ ਗਈ।
ਮੈਂ ਤੂੰ ਕੀ ਪੁੱਛਦਾ? ਆਪਾਂ ਦੋ ਕੋਠੀਆਂ ਖੜੀਆਂ ਗੱਲਾਂ ਗੱਲਾਂ ਚ। ਸੀਮਿੰਟ ਸੁੱਕਾ ਨਾ?
ਹੈਂ?
ਸੀਮਿੰਟ ਸੁੱਕਾ ਨਾ?
ਜਿੱਥੋਂ ਗਿੱਲਾ ਹੈ ਉੱਥੇ ਲਾਓ। ਅੰਮ੍ਰਿਤ।
ਸਟਾਰਟ।
ਓ ਗੱਲ ਸੁਣ ਮੇਰੀ, ਆਹ ਡੈਡੀ ਦਾ ਨੰਬਰ ਦੇ ਕੇ ਜਾ ਨਾਲੇ। ਸੁੱਖੇ ਦਾ ਮੁੰਡਾ ਹੈ ਨਾ, ਆਹ ਡੈਡੀ ਦਾ ਨੰਬਰ ਦੇ ਕੇ ਜਾ, ਅਸੀਂ ਉਹ ਸਮਾਨ ਮੰਗਾਉਣਾ ਹੈ। ਗਿਆ ਗੁਰੂ ਸਾਹਿਬ ਕਿ ਨਹੀਂ ਅੱਜ? ਕਿੱਥੇ ਆ ਉਹ? ਜਾਣਾ ਉਹਨੇ ਕਿ ਨਹੀਂ ਜਾਣਾ ਗੁਰੂ ਸਾਹਿਬ? ਪਿੰਦਰ, ਜਾ ਮੇਰਾ ਪੁੱਤ ਨਾ ਉੱਥੋਂ ਪੈਨ ਲਿਆ ਕੇ ਨੰਬਰ ਲਿਖ ਲਾ ਹੁੰਦਾ।
ਤੇ ਉਂਝ ਫੋਨ 'ਚ ਫੀਡ ਕਰ ਲਾ।
ਫੋਨ ਹੁਣ ਬਲੌਕ।
ਕਿੰਨਾ ਨੰਬਰ ਲਿਖਿਆ ਉਹਦਾ ਕਰੋ।
ਪਹਿਲਾ ਵਾਰ ਆਪਾਂ ਕਰਤਾ ਕੰਪਲੀਟ।
ਕਿੰਨਾ ਵਾਰ ਆ ਉਹ? ਕਿਹੜਾ ਸੁੱਖਾ ਹੈ?
ਪਰਲੇ ਪਿੰਡ ਵਾਲਾ। ਬੰਦੇ ਦਾ ਕੋਈ ਭਰੋਸਾ ਨਹੀਂ, ਬੰਦਾ ਕਦੋਂ ਥੱਕ ਜੇ। ਇੱਕ ਵਾਰ ਲਾਇਆ ਤੇ ਥੱਕ ਗਿਆ ਮੈਂ, ਹੁਣ ਚਾਹ ਪੀ ਲਾਂ ਮੈਂ। ਤੇ ਉਹ ਸ਼ੈੱਡ ਪਾ ਕੇ ਜਾਣਾ ਹੈ ਸ਼ਾਮ ਨੂੰ। ਬੰਦੇ ਬਹੁਤ ਲੇਬਰ ਲੱਗੀ ਖੜੀ ਆ, ਜ਼ੋਰੋ ਜ਼ੋਰ।
ਲੇਬਰ ਦੇਖ ਲਓ।
ਦੂਜੇ ਪਿੰਡੋਂ ਆਇਆ ਭਾਊ ਇੱਥੇ।
ਹਾਂ, ਟੈਂਪੂ ਲੈ ਕੇ ਆਇਆ।
ਤੂੰ ਵੇਖਿਆ ਨਹੀਂ ਅਜੇ? ਇੱਧਰ ਗਾਂਹ ਹੋ ਕੇ ਵੇਖ। ਅੱਜ ਇਹਨੇ ਦੋ ਗੁੱਤਾਂ ਕੀਤੀਆਂ ਨੇ। ਉਹ ਵੇ ਭਾਊ ਆਇਆ।
ਇਹ ਤਾਂ ਤਿੰਨਾਂ ਨੇ ਕੀਤੀਆਂ, ਤਿੰਨਾਂ ਨੇ ਵੇਖਣਾ।
ਹਾਂ। ਚੱਲ ਹੁਣ ਸੁਣਾਓ ਤੋਤੜਿਆ ਮਨਮੋਤੜਿਆ।
ਤੋਤੜਿਆ ਮਨਮੋਤੜਿਆ, ਬਾਰੀ ਵਿੱਚ ਖਲੋਤੜਿਆ, ਬਾਰੀ ਤੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰ ਬਣੀ, ਇੱਕ ਫੁੱਲ ਜਾ ਪਿਆ, ਰਾਜੇ ਦਾ ਦਰਬਾਰ ਪਿਆ, ਰਾਜੇ ਦੀ ਬੇਟੀ ਸੁੱਤੀ ਐ, ਸੁੱਤੀ ਨੂੰ ਜਗਾ ਲਿਆ, ਰੱਤਾ ਡੋਲਾ ਪਾ ਲਿਆ, ਰੱਤਾ ਡੋਲਾ ਚੀਕਦਾ, ਭਾਬੋ ਨੂੰ ਵੀ ਉਡੀਕਦਾ, ਭਾਬੋ ਮੈਂ ਚੜ੍ਹੀ
ਆ ਜਾਓ, ਲੈ ਜਾਓ।
ਸਾਰਿਆਂ ਨਾਲੋਂ ਸਿਆਣੀ ਕੁੜੀ ਆ ਏ। ਸਾਰਾ ਬੋਲਿਆ ਇਹਨੇ। ਅੱਗੇ ਕਦੀ ਆਈਆਂ ਜੀ ਕਿ ਨਹੀਂ ਸਾਡੇ ਘਰੇ? ਕਦੀ ਆਈਆਂ?
ਆ ਜਾਓ, ਲੈ ਜਾਓ ਫਿਰ।
ਕਿਹੜਾ ਭਾਂਡਾ ਲੈ ਕੇ ਆਈਆਂ ਜੀ?
ਚੱਲ ਇਹ ਭਰ ਲਓ ਉੱਥੋਂ।
ਦੋ ਟੋਲੀਆਂ ਜੀ? ਜਾਓ ਭਰ ਕੇ ਪਾ ਲਓ।
ਆਪੋ ਆਵਦੇ ਭਰ ਲਓ ਇਮਾਨਦਾਰੀ।
ਆਪੋ ਆਪਦੇ ਭਰ ਲਓ। ਆਹ ਕੁੜੀ ਨਾ ਸਾਰਿਆਂ ਤੋਂ ਸਿਆਣੀ ਹੈ, ਮਰ ਜੇ। ਕਿੰਨੀ ਕੁੜੀ ਹੈ? ਹੈ ਨੀ?
ਇਹਨੂੰ ਦਾਣੇ ਵੱਧ ਦੇਣੇ ਆ।
ਅੱਛਾ।
ਹਾਂ। ਇਹ ਤੂੰ ਕਿਹਨਾਂ ਨਾਲ, ਪਰਲਿਆਂ ਨਾਲ ਕਿ ਇਹਨਾਂ ਨਾਲ?
ਸਾਡੇ ਨਾਲ।
ਤੁਹਾਡੇ ਨਾਲ। ਬੜੀ ਸਿਆਣੀ ਹੈ। ਹੋਰ ਲੈ ਜੀ ਚੰਗਾ। ਉਹ ਉਰਾਂ ਲਿਆ, ਉਰਾਂ ਝੋਲਾ ਇੱਥੇ ਲੈ ਕੇ ਆ।
ਇਹਨੂੰ ਦਾਣੇ ਦੇਣੇ ਨੇ।
ਨਿੱਕੀ ਕੁੜੀ ਦੇ।
ਨਿੱਕੀ ਕੁੜੀ ਨੂੰ ਦਾਣੇ ਹੋਰ ਦੇਣੇ ਯਾਰ।
ਭੁੱਲ ਜਾਣੇ ਨੇ।
ਤੂੰ ਵੀ ਆ ਜਾ।
ਨਾ, ਨਾ, ਨਾ।
ਮਰ ਜੋ ਡੋਲ ਲੋਗੀਆਂ ਜਿਹੜੇ ਹੈਗੇ ਜੀ। ਜਾ ਪਾ ਲਾ ਉੱਥੋਂ। ਇਹ ਉਹਨੂੰ ਫੜਾ ਭਾਂਡਾ ਉਹਨੂੰ।
ਚੱਲ ਤੂੰ ਜਾ।
ਹੁਣ ਤੂੰ ਪਾ ਲਾ। ਭਾਊ, ਉਹਨਾਂ ਲੋਕ ਚੜ੍ਹਨ ਨਹੀਂ ਦਿੰਦੇ ਗੇ ਜਵਾਕਾਂ ਨੂੰ। ਇਹ ਕੋਈ ਇਹ ਨਹੀਂ ਗਾ ਵੀ ਲੋਹੜੀ ਚੜ੍ਹ ਕੇ ਤੇ ਕੋਈ ਇਹਨਾਂ ਦਾ ਸਾਲ ਟੱਪਣਾ ਨਹੀਂ ਗਾ। ਇਹ ਇੱਕ ਆਪਣਾ ਕਹਿ ਲਾ ਕਿ ਪੁਰਾਣਾ ਸੱਭਿਆਚਾਰ ਆ।
ਸੱਭਿਆਚਾਰ ਬਸ।
ਹੈਂ?
ਹੋਰ ਕੁਛ ਨਹੀਂ।
ਕੋਈ ਨਹੀਂ, ਆਹ ਐਡੇ ਐਡੇ ਚੜ੍ਹਦੇ ਆ, ਵੱਡੇ ਹੁਣ ਚੜ੍ਹਦੇ ਕੋਈ ਨਹੀਂ। ਮੈਂ ਆਪਦੇ ਮੁੰਡੇ ਨੂੰ ਅੱਜ ਲੜ ਕੇ ਭੇਜਿਆ ਆ। ਮੈਂ ਕਿਹਾ ਕੁੜੀ ਹੋਵੇ, ਵੱਡਿਆ ਹੋ ਕੇ ਕੀ ਦੱਸੇਂਗਾ ਵੀ ਅਸੀਂ ਕੀ ਦਿਨ ਵਾਰ ਮਨਾਏ ਹੋਏ ਨੇ। ਹਾਂ। ਲੜ ਕੇ ਉਹਨੂੰ ਮੈਂ ਭੇਜਿਆ, ਮੈਂ ਕਿਹਾ ਵੀ ਜਾ ਚੜ੍ਹ। ਤੇ ਇਹਨਾਂ ਜਿਹੜੇ ਕੋਈ 20-20, 30-30 ਲੈ ਕੇ ਆਉਣੇ, ਇਹਦੇ ਨਾਲ ਕੋਈ ਇਹਨਾਂ ਦਾ ਦਿਨ ਨਹੀਂ ਕੋਈ, ਇਹ ਨਹੀਂ ਆਪਾਂ ਕਹਿੰਦੇ ਵੀ ਇਹਦੇ ਨਾਲ ਹੀ ਇਹਨਾਂ ਦੇ ਖਰਚੇ ਚੱਲਣੇ।
ਹਾਂ।
ਮੈਂ ਨਾ ਜਿੱਦਣ ਮੈਂ ਘਰੇ ਹੋਇਆ, ਜਵਾਕ ਜਿਹੜੇ ਵੀ ਆ ਗਏ ਨਾ, ਉਹਨੂੰ ਕਹਿਣਾ ਤੂੰ ਜਿੰਨੇ ਪਾਉਣੇ ਹੀ ਪਾ ਲਾ ਤੂੰ, ਆਪਣਾ ਹੀ ਵੱਧ ਤੋਂ ਵੱਧ ਗੱਟਾ ਇੱਕ ਵੱਧ ਲੱਗਣਾ ਦਾਣਿਆਂ ਦਾ। ਇਹ ਬੱਚੇ ਇੰਨੇ ਨਾਲ ਖੁਸ਼ ਹੋ ਕੇ ਚਲੇ ਗਏ ਵੀ ਸਮਝ ਲਾ ਵੀ ਰੱਬ ਖੁਸ਼ ਹੋ ਗਿਆ ਕਿ। ਉਧਰ ਵੇਖ, ਵੇਖ, ਡੋਲੀ ਆਉਂਦੀ ਵੇ, ਮਰ ਜਾ, ਡੋਲਦੀ ਪਈ ਥੱਲੇ। ਬਸ।
ਚਲੋ ਜੀ।
ਖੁਸ਼ ਹੈ ਨਾ ਹੁਣ?
ਚਲੋ ਆ ਜਾਓ।
ਹੁਣ ਖੁਸ਼ ਹੋ ਗਈ ਨਿੱਕੀ।
ਕੱਲ੍ਹ ਨੂੰ ਫੇਰ ਆ ਜੀਂ। ਮੈਂ ਸਗੋਂ ਆਹਨਾ ਬੱਚਿਆਂ ਨੂੰ ਵੀ ਚੜ੍ਹਿਆ ਕਰੋ, ਹਰ ਸਾਲ ਲੋਹੜੀ ਚੜ੍ਹਿਆ ਕਰੋ। ਇਹ ਦਿਨ ਵਾਰ ਮੰਨ ਕੇ ਸਾਡੇ ਜ਼ਿਮੀਂਦਾਰਾਂ ਨੂੰ ਤਾਂ ਅੱਗ ਲੱਗੇ, ਛੱਡ ਹੀ ਗਏ ਨੇ, ਕਿਤੇ ਨਾਂ ਹੀ ਨਹੀਂ ਲੈਂਦੇ ਗੇ। ਉਹ ਜੇ ਕੋਈ ਚੜ੍ਹ ਜਾਂਦਾ ਸੀ ਨਾ ਲੋਹੜੀ, ਉਹ ਜਵਾਕ ਸ਼ੌਂਕ ਨਾਲ ਚੜ੍ਹ ਗਿਆ ਤੇ ਪਤਾ ਕੀ, ਲੈ, 4 ਕਿੱਲੇ ਤੁਹਾਡੇ ਕੋਲ ਪੈਲੀ ਹੈ ਤੇ ਜਵਾਕ ਤੁਹਾਡਾ ਲੋਹੜੀ ਚੜ੍ਹਿਆ ਫਿਰਦਾ, ਵੀ ਉਹ ਕੋਈ ਜਵਾਕ ਦਿਨ ਵਾਰ ਮਨਾਉਂਦੇ ਫਿਰਦੇ ਕਿ ਲੋਹੜੀਆਂ ਮੰਗ ਕੇ ਥੋੜ੍ਹਾ ਉਹਨਾਂ ਦੇ ਕੋਈ ਟਾਈਮ ਲੰਘਣੇ ਆ।
ਨਹੀਂ ਤਾਂ।
ਲੋਕੀ ਇਹ ਕੋਈ ਗੱਲਾਂ ਕਰਨ ਵਾਲੇ ਨਹੀਂ ਛੱਡਦੇ। ਮਹਿਕਦੀਪ, ਉੱਠ ਪਾ ਮੇਰਾ ਪੁੱਤਰ ਯਾਰ, ਕਿਉਂ ਐਂ ਕਰਦਾ?
ਸੂਤਰ ਤਾਂ ਭੈਣ ਚੋ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ। ਇੱਟਾਂ ਕਿਤੇ ਫਿਰਦੀਆਂ, ਸੂਤਰ ਸਾਡਾ ਕਿਤੇ ਫਿਰਦਾ। ਹਾਏ। ਬਾਪੂ ਨੂੰ ਮਾਰ ਆਵਾਜ਼, ਉਹਨੂੰ ਕਹਿ, ਬਾਪੂ ਸੂਤਰ ਨਹੀਂ ਇੱਟਾਂ ਨਾਲ ਲੱਗਦਾ ਹੈਗਾ। ਹਾਏ। ਉਹਨੂੰ ਕਹਿ, ਬਾਪੂ ਸੂਤਰ ਨਹੀਂ ਇੱਟਾਂ ਨਾਲ ਲੱਗਣ ਡਿਆ, ਕੀ ਚੱਕਰ ਆ? ਓ ਮਰੇ। ਲਿਆ, ਲਿਆ ਮੇਰਾ ਪੁੱਤਰ, ਇੱਟਾਂ ਲਿਆ ਯਾਰ। ਐਵੇਂ ਤਾਂ ਮੀਂਹ ਵੇਖ ਤੋਂ ਫੇਰ ਆ ਜਾਣਾ ਤੇ ਆਪਾਂ ਫੇਰ ਵੇਂਹਦੇ ਰਹਿ ਜਾਣਾ।
ਤੁਸੀਂ ਹੁਣ ਸਾਹ ਲੈਣ ਦਿਆ।
ਸਾਹ ਨੂੰ ਆਪਾਂ ਸਾਰਾ ਸਿਆਲ ਸਾਹ ਹੀ ਲਿਆ ਆ।
ਸਿਆਲ ਤਾਂ ਹੀ ਚੱਲੀ।
ਤੇ ਸਾਹ ਹੀ ਆਪਾਂ ਲਈ ਜਾਂਦੇ। ਹਾਏ, ਤਗੜੇ ਨੇ ਜਿਹੜੇ ਐਡੀਆਂ ਐਡੀਆਂ ਕੋਠੀਆਂ ਪਾ ਜਾਂਦੇ ਨੇ। ਕਾਸ਼ ਕਿਤੇ ਤਾਜ ਮਹਿਲ ਬਣਾਇਆ ਹੁੰਦਾ ਤੇ ਹੱਥ ਵੱਢੇ ਹੁੰਦੇ ਤੇ ਅੱਜ ਜਾਨ ਛੁੱਟੀ ਹੋਣੀ ਸੀ ਇੱਟਾਂ ਤੋਂ। ਹਾਏ। ਮੈਂ ਇੱਧਰ ਲੋਹੜੀ ਵਾਲੇ ਆਉਂਦੇ ਪਏ ਨੇ, ਆਪਾਂ ਇਹਨਾਂ ਨੂੰ ਪੁੱਛਣਾ ਵੀ ਦੁੱਲਾ ਭੱਟੀ ਕੌਣ ਸੀ। ਆਟਾ ਝਾਟਾ ਬਾਈ ਕੀ ਕੀਤੀ ਜਾਂਦੇ? ਲਿਆ ਵੀ।
ਦੋ ਗਾਣੇ ਗਾ ਗਏ ਹੋਏ।
ਹੈਂ?
ਦੋ ਗਾਣੇ ਗਾ ਗਏ।
ਯਾਰ ਲੋਹੜੀ ਦਾ ਨਾ।
ਕਿਸੇ ਟਾਈਮ ਅਸਾਂ ਵੀ ਜਾਂਦੇ ਹੁੰਦੇ ਸੀ।
ਅਸੀਂ ਵੀ ਚੜ੍ਹਦੇ ਰਹੇ ਆਂ, ਪਰ ਆਹ ਕੰਮ ਨਹੀਂ ਕੀਤਾ ਜਿਹੜਾ ਕੰਮ ਇਹਨਾਂ ਕੀਤਾ ਕਰਦੇ ਪਏ ਨੇ। ਇਹ ਤਾਂ ਲੋਹੜੀ ਦੀ ਬੇਇੱਜ਼ਤੀ ਕਰਨ ਡਏ ਨੇ।
ਕਿਸੇ ਟਾਈਮ ਅਸਾਂ ਵੀ ਲੋਹੜੀ ਚੜ੍ਹਦੇ ਸੀ।
ਹਾਂ।
ਚਾਚੂ, ਕਿੰਨਾ ਕੁ ਰਹਿ ਗਿਆ?
ਅਜੇ ਆਪਾਂ ਉਹ ਸ਼ੈੱਡ ਦੇ ਬਰਾਬਰ ਕਰਨਾ ਇਹਨੂੰ, ਉਹਦੇ ਬਰਾਬਰ ਕਰਨਾ, ਫਿਰ ਇਹਨੂੰ ਟੇਪਰ ਕਰਨਾ ਆ। ਉਹਨੇ ਪੁੱਤਰ ਆਪਾਂ ਠੇਕਾ ਮਾਰਿਆ ਆ, 2-2.5 ਮਹੀਨਿਆਂ 'ਚ ਸ਼ੈੱਡ ਪਾ ਦਿਆਂਗੇ ਕਿ।
ਫਿਰ ਆਪਾਂ ਘਰ ਹੀ ਪਾ ਲੈਂਦੇ ਆਂ।
ਵੈਸੇ ਚਾਚੂ, ਜੇ ਆਪਾਂ ਕੋਠੀ ਪਾਉਣ ਲੱਗੀਏ, ਆਪਾਂ 4-5 ਸਾਲਾਂ ਚ ਤਾਂ ਕੰਪਲੀਟ ਕਰ ਹੀ ਦਾਂਗੇ।
ਇਹਨਾਂ ਅੱਜ ਲੋਹੜੀ ਮੰਗਣ ਆ। ਮੈਨੂੰ ਤਾਂ ਸ਼ੈੱਡ ਨਹੀਂ ਪਾਉਣ ਦੇਣਾ ਮੇਰੇ ਹਿਸਾਬ 'ਚ। ਆ ਫੜ ਸਾਰੇ ਜਾਣੇ ਮੇਰਾ 370 ਦੇ ਵੇਚ ਆਏ ਜੇ ਨਾ। ਕੰਜਰੋ, ਭਾਂਡਾ ਤਾਂ ਵੱਡਾ ਫੜੋ ਆ।
ਤਾਂ ਭਾਵੇਂ ਜੇ ਤੁਸੀਂ ਰੱਖੀ ਹੋ, ਤੁਸੀਂ ਬਾਹਾਂ ਨਾਲ।
ਇੱਧਰ ਵੇਖੋ, ਸਾਡੀ ਮਾਤਾ ਟਿਕ ਕੇ ਨਹੀਂ ਬਹਿੰਦੀ ਗੀ। ਵਿੱਚੇ ਹੀ ਤੁਰੀ ਫਿਰਦੀ ਆ, ਵਿੱਚੇ ਹੀ। ਹੁਣ ਇਹ ਵੀਡੀਓ ਪਾਉਂਦੇ ਮਾਮੇ ਸ਼ਿੰਦੇ ਨੂੰ ਕਿ ਆ ਵੇਖ ਲਾ, ਤੇਰੀ ਭੈਣ ਟਿਕ ਕੇ ਨਹੀਂ ਬਹਿੰਦੀ।
ਮਾਮੇ ਛਿੰਦੇ ਨੂੰ ਭੇਜਾਂਗੇ।
ਹਾਂ।
ਉਹਨੂੰ ਦੱਸਾਂਗੇ, ਵੇਖ ਲਾ।
ਦੱਸਾਂਗੇ ਕਿ ਆ ਵੇਖ ਲਾ, ਇੱਟੇ ਰੋੜੇ ਹੀ ਤੇ ਹਟਦੀ ਫੇਰ ਹੁਣੀ ਟਿਕ ਕੇ ਬਹਿੰਦੀ ਨੀ ਗੀ। ਬਹਿ ਜਾ, ਬਹਿ ਜਾ।
ਤੂੰ ਬਹਿੰਦੀ ਨਹੀਂ ਆਈ।
ਹਾਂ।
ਤੇਰੀਆਂ ਲੱਤ ਚ ਸ਼ਿਕਾਇਤਾਂ। ਇੱਥੇ ਰੱਖ।
ਉਧਰੋਂ ਘਾਟੀ ਬਣਾਈ ਸੀ।
ਹਾਂ।
ਆਹ ਇਹਦਾ ਸ਼ੈੱਡ ਦੇ ਖੁੱਡੇ ਮੈਂ ਬੰਦ ਕੀਤੇ ਸੀ ਆਪ।
ਬਾਰੀਆਂ ਵੀ ਬੰਦ ਕੀਤੀਆਂ।
ਹਵੇਲੀ ਦੇ ਵਿੱਚ ਖੁੱਡੀ ਬਣਾਈ ਸੀ।
ਬਾਰੀਆਂ ਵੀ ਬੰਦ ਕੀਤੀਆਂ ਸੀ।
ਕਿਹੜੀਆਂ?
ਜਿਹੜੀਆਂ ਅੰਦਰਾਂ ਚ ਸੀ।
ਹੈਂ?
ਅੰਦਰਾਂ ਚ ਸੀ।
ਨਹੀਂ, ਉਹ ਵੀ ਠੀਕ ਹੈ।
ਆ ਰਹੀ ਹੈ।
ਜਗਾ ਲਾ, ਜਗਾ ਲਾ। ਸ਼ਾਮ ਨੂੰ ਨਾ ਸ਼ੈੱਡ ਪਾ ਕੇ ਤੇ ਸ਼ੈੱਡ 'ਚ ਦੀਵਾ ਜਗਾ ਕੇ ਫਿਰ ਤੁਹਾਨੂੰ ਛੱਡਣਾ।
ਠੀਕ।
ਸਮਝ ਆ ਗਏ?
ਹਾਂਜੀ।
ਛਿੰਡੀ ਵੀ ਆਂਦੀ ਏ ਠੰਡ ਨਾਲ। ਠੰਡ ਬੜੀ, ਛਿੰਡੀ ਵੀ ਆਂਦੀ ਠੰਡ ਨਾਲ।
ਨਾਲ।
ਜੋਤਾ ਕਿੱਥੇ ਆ? ਆਉਂਦਾ ਪਿਆ ਏ? ਕਿੰਨੇ ਜਣੇ ਜੇ? ਮੈਨੂੰ ਵੀ ਚੜ੍ਹਾ ਲਓ ਨਾਲ। ਮੈਨੂੰ ਵੀ ਨਾਲ ਚੜ੍ਹਾ ਲਓ। ਹੈਂ?
ਉਹ ਕਿਹੜਾ ਸੱਚੀ ਚੜ੍ਹੂ?
ਮੈਨੂੰ 20 ਰੁਪਏ ਘੱਟ ਦੇ ਦਿਆ ਜੇ। ਆਏ ਆਏ। ਓ ਜੱਬਲੋ, ਇੱਧਰ।
ਲੋਹੜੀ ਕੱਟੇ ਦੀ
ਮੈਨੂੰ 20 ਰੁਪਏ ਘੱਟ ਦੇ ਦੇ, ਮੈਨੂੰ ਨਾਲ ਚੜ੍ਹਾ ਲਓ ਯਾਰ।
ਤੇਰੇ ਨਾਲ ਪਾਪਾ ਨੇ ਕਰਨੀਆਂ ਗੱਲਾਂ, ਚੱਲ।
ਯਾਰ, ਮੈਨੂੰ 20 ਵੀ ਨਾ ਦਿਆ ਜੇ, 20 ਵੀ ਆ।
ਬੋਰੀ, ਬੋਰੀ ਛੋਟੀ ਪਾਟੀ, ਦੋ ਦਾਣਿਆਂ ਦੀ ਬਾਟੀ।
ਪਾ ਲਓ, ਪਾ ਲਓ ਉੱਥੋਂ।
ਲਾ ਲਾਡੀ।
ਅੱਛਾ, ਕਿੰਨੇ ਕੁ ਫਿਰ ਘਰ ਵੇਖ, ਸਾਰਿਆਂ ਨੂੰ ਪਤਾ ਲੱਗ ਗਿਆ ਕਿਹਦਾ ਮੁੰਡਾ ਚੜ੍ਹਿਆ ਲੋਹੜੀ? ਪਿੰਡ ਦੇ ਸੱਦਿਆਂ ਨੂੰ ਪਤਾ
ਆ ਗਿਆ ਜੋਤਿਆ?
ਹਾਂ।
ਕਿਵੇਂ, ਕਿੰਨੇ ਰੁਪਈਏ ਆਏ ਆ?
245, 45।
ਤੇ ਤੂੰ ਤਾਂ ਪਹਿਲਾਂ ਚੜ੍ਹਦਾ ਨਹੀਂ ਸੀ।
ਤੁਸੀਂ ਆਖਿਆ ਮੈਂ ਚੜ੍ਹ ਗਿਆ।
ਰੋੜੇ ਲਿਆਓ ਓਏ। ਹੈਂ?
ਤੁਸੀਂ ਆਖਿਆ ਮੈਂ ਚੜ੍ਹ ਗਿਆ।
ਕੱਲ੍ਹ ਨੂੰ ਫੇਰ ਚੜ੍ਹ ਜਾਈਂ।
ਠੀਕ ਆ।
ਹਾਂ, 245 ਆਏ ਆ ਨਾ?
ਹਾਂਜੀ।
ਆਪਦੇ ਤੂੰ ਖਾ ਪੀ ਲਈਂ, ਮੌਜਾਂ ਮਾਣ।
ਓਕੇ।
ਅਸੀਂ ਤੇਥੋਂ ਨਹੀਂ ਮੰਗਦੇ ਕਿ ਪੁੱਤਰ, ਮੈਂ ਤਾਂ ਤੈਨੂੰ ਤਾਂ ਕਰਕੇ ਕਿਹਾ ਸੀ, ਚੱਲ ਚੜ੍ਹ ਜਾ ਤੇ ਰੌਣਕ ਮੇਲਾ ਆਪਦਾ।
ਇੱਥੇ ਡੇਲੀ ਬਣਾ ਕੇ, ਇੱਥੇ ਡੇਲੀ ਜੀ ਨਿੱਕੀ ਜਿਹੀ ਫੜਾਓ ਸਹੀ ਤੇ ਪੈ ਜਾਵੇ।
ਆਂਦਾ ਨਹੀਂ ਸੀ ਕੋਈ ਵੀ ਕਿਉਂ ਚੜ੍ਹਿਆ?
ਹਾਂਜੀ।
ਆਂਦੇ ਨਹੀਂ?
ਆ ਕੀ?
ਸਾਰੇ
ਆ ਫੜਾਓ ਸਾਹਿਬ, ਆ।
ਹਾਂਜੀ।
ਫੜਾ ਦੇ, ਪੈ ਜਾਏਗੀ
ਇੱਧਰ ਆਪਣਾ ਪਿੰਡ ਅੱਧਾ ਰਹਿ ਗਿਆ।
ਕਿਹੜਾ?
ਇੱਧਰ ਦੁਕਾਨਾਂ ਵੱਲ।
ਉਹਨਾਂ ਨੂੰ ਆਖ ਆਉਣਾ ਸੀ ਵੀ ਸਵੇਰੇ ਲੈ ਜਾਵਾਂਗੇ। ਹੈਂ? ਜਿਹੜੇ ਘਰ ਰਹਿ ਗਏ ਨੇ ਉਹਨਾਂ ਨੂੰ ਆਖੋ ਵੀ ਸਵੇਰੇ ਲੈ ਜਾਵਾਂਗੇ ਆ ਕੇ।
ਹਨੇਰਾ ਹੋ ਗਿਆ, ਫਿਰ ਅਸੀਂ ਆਏ ਨੂੰ ਆ ਗਏ।
ਅੱਛਾ, ਫਿਰ ਠੀਕ ਹੈ।